ਅੰਮ੍ਰਿਤਸਰ ਦੇ ਇੰਦਰਾ ਕਲੋਨੀ ਇਲਾਕੇ ਵਿੱਚ ਬੀਤੀ ਰਾਤ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੁਝ ਵਿਅਕਤੀਆਂ ਵੱਲੋਂ ਘਰ ਵਿੱਚ ਭੰਨਤੋੜ ਕਰਦੇ ਹੋਏ ਘਰ ਨੂੰ ਅੱਗ ਲਗਾ ਦਿੱਤੀ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਤੀਹ ਤੋਂ ਚਾਲੀ ਵਿਅਕਤੀਆਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਘਰ ਦੀ ਛੱਤ ਤੇ ਭੱਜ ਕੇ ਆਪਣੀ ਜਾਨ ਬਚਾਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਅਜਿਹਾ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕਿਸੇ ਵੀ ਅਪਰਾਧੀ ਤੇ ਕਾਰਵਾਈ ਨਹੀਂ ਕੀਤੀ ਗਈ। ਇਸ ਮੌਕੇ ਤੇ ਪੁਲਿਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਥਾਣਾ ਗੇਟ ਹਕੀਮਾਂ ਦੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਬਾਹਰ ਕਿਸੇ ਦਾ ਝਗੜਾ ਹੋਇਆ ਵਾ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ। ਬੱਚੇ ਮੇਰੇ ਕੰਮਾਂ ਤੇ ਗਏ ਹੈਗੇ ਆ। ਬੱਚਿਆਂ ਦਾ ਨਾਂ ਲੈਣ ਡਏ, ਕਹਿੰਦੇ ਕਿ ਇਹ ਬੱਚੇ ਤੁਹਾਡੇ ਵਿੱਚ ਹੈਗੇ ਝਗੜੇ ਦੇ। ਤੇ ਮੈਂ ਬੱਚਿਆਂ ਨੂੰ ਫੋਨ ਕੀਤਾ, ਕਹਿੰਦੇ ਮੰਮੀ ਆਪਾਂ ਕੰਮਾਂ ਤੇ ਹੈਗੇ, ਆਪਾਂ ਤਾਂ ਨਹੀਂ ਹੈਗੇ ਵਿੱਚ। ਤੇ ਬੇਨਜਾਇਜ਼ ਆ ਕੇ ਮੁੰਡੇ ਨੂੰ ਉਹਨਾਂ ਦੀ ਕਿਸੇ ਨੂੰ ਉਹਨਾਂ ਦੇ ਨੇ ਸੱਟਾਂ ਲਾਤੀਆਂ ਇਹਨਾਂ ਨੇ ਬੇਨਜਾਇਜ਼। ਸਾਡੇ ਨਾਲ ਨੂੰਹ ਸੱਸ ਅਸੀਂ ਘਰ ਹੈਗੀਆਂ ਦੋਨੇ, ਬੱਚੇ ਸਾਡੇ ਕੰਮਾਂ ਤੇ ਹੈਗੇ ਆ। ਆ ਕੇ ਮੇਰਾ ਘਰ ਸਾੜ ਦਿੱਤਾ ਸਾਰਾ, ਮੇਰੇ ਘਰ ਦੀ ਇੱਕ ਚੀਜ਼ ਨਹੀਂ ਛੱਡੀ ਇਹਨਾਂ ਨੇ, ਸਾਰਾ ਕੁਝ ਸਾੜ।
ਤੇ ਪੁਰਾਣੀ ਰੰਜਿਸ਼ ਪੁਰਾਣੀ ਰੰਜਿਸ਼ ਸੀ ਕੋਈ?
ਨਹੀਂ, ਪੁਰਾਣੀ ਰੰਜਿਸ਼ ਸਾਡੀ ਕਾਹਦੀ ਹੈ? ਕੋਈ ਨਹੀਂ ਹੈਗੀ ਵੀ ਸਾਡੀ ਪੁਰਾਣੀ।
ਪਹਿਲੇ ਵੀ ਕੋਈ ਲੜਾਈ ਝਗੜਾ ਸੀ?
ਪਹਿਲੇ ਵੀ ਨਹੀਂ, ਕੋਈ ਨਹੀਂ ਹੈਗਾ ਸਾਡਾ ਲੜਾਈ ਝਗੜਾ ਕਿਸੇ ਨਾਲ ਕੋਈ ਨਹੀਂ ਹੈ।
ਹੁਣ ਪੂਰੇ ਘਰ ਨੂੰ ਅੱਗ ਲਗਾ ਦਿੱਤੀ ਗਈ।
ਪੂਰੇ ਘਰ ਨੂੰ ਸਾਡੀ ਇੱਕ ਚੀਜ਼ ਨਹੀਂ ਛੱਡੀ, ਕੱਪੜੇ ਤੱਕ ਨਹੀਂ ਛੱਡੇ, ਮੇਰਾ ਗਹਿਣਾ ਨਹੀਂ ਛੱਡਿਆ, ਪੈਸੇ ਨਹੀਂ ਛੱਡੇ, ਅਲਮਾਰੀਆਂ ਤੱਕ ਨੂੰ ਅੱਗ ਲਾਤੀ ਮੇਰੀਆਂ ਨੂੰ।
ਕੌਣ ਵਿਅਕਤੀ ਸੀ, ਤੁਸੀਂ ਜਾਣਦੇ ਹੋ?
ਹਾਂਜੀ, ਆ ਸਾਡੇ ਮਹੱਲੇ ਦੇ ਹੀ ਹੈਗੇ ਆ।
ਕਿੰਨੇ ਤੋਂ ਕਿੰਨੇ ਲੋਕ ਸੀਗੇ ਜਿਨ੍ਹਾਂ ਵੱਲੋਂ ਹਮਲਾ ਕੀਤਾ?
ਘੱਟ ਤੋਂ ਘੱਟ ਹੋਣੇ ਆ ਤੀਹ ਚਾਲੀ ਜਣੇ ਹੋਣੇ ਆ। ਤੇ
ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਤੁਸੀਂ
ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। ਆਪਾਂ ਬੜੇ ਫੋਨ ਕੀਤੇ ਸਾਰਿਆਂ ਨੂੰ, ਪੁਲਿਸ ਵਾਲਿਆਂ ਨੂੰ, ਤਿੰਨ ਸੌ ਇੱਕ ਸੌ ਅੱਠ ਤੇ ਵੀ ਫੋਨ ਕੀਤਾ, ਨਹੀਂ ਆਇਆ ਕੋਈ ਵੀ ਉੱਥੋਂ।
ਮੈਮ, ਉਸ ਟਾਈਮ ਅਸੀਂ ਆਪਣੀ ਜਾਨ ਬਚਾ ਰਹੇ, ਸਾਨੂੰ ਕੀ ਪਤਾ ਸੀ।
ਕੋਈ
ਸਾਡੀ ਪਹਿਲਾਂ ਵੀ ਇੱਦਾਂ ਲੜਾਈ ਹੋਈ ਹੋਈ ਸੀ ਉਹਨਾਂ ਨਾਲ। ਕੌਂਸਲਰ ਕੌਂਸਲਰ ਦੇ ਸਾਹਮਣੇ ਬਹਿ ਕੇ ਰਾਜੀਨਾਮਾ ਹੋਇਆ। ਸਾਡੀ ਕੋਈ ਐਸੀ ਕੋਈ ਗੱਲ ਨਹੀਂ ਆ। ਮੁੰਡੇ ਕੰਮਾਂ ਕਾਰਾਂ 'ਤੇ ਗਏ ਆ। ਇੱਥੋਂ ਤੱਕ ਕਿ ਕੰਮਕਾਰ ਵਾਲੇ ਤੱਕ ਕਹਿ ਸਕਦੇ ਕਿ ਅੱਜ ਕੋਈ ਹਾਲੇ ਕੋਈ ਟਾਈਮ ਹੀ ਨਹੀਂ ਹੋਇਆ, ਸਾਢੇ ਸੱਤ ਦਾ ਅੱਠ ਦਾ ਟਾਈਮ ਸੀ ਜਦੋਂ ਘਰ ਆ ਗਏ ਨੇ।
ਸਾਢੇ ਸੱਤ ਵਜੇ ਕਹਿੰਦੇ ਲੜਾਈ ਹੋਈ, ਸਾਢੇ ਸੱਤ ਵਜੇ ਤੇ ਹੈਗੇ ਹੀ ਕੰਮਾਂ ਤੇ ਸਾਰੇ।
ਮੈਂ ਤੇ ਮੰਮੀ ਘਰ ਸੀ, ਬੂਹਾ ਵੀ ਸਾਡਾ ਲੱਗਾ ਨਹੀਂ ਹੋਇਆ ਸੀ। ਆਵਾਜ਼ ਆਈ ਹੈ ਕਿ ਪਤਾ ਨਹੀਂ ਕੌਣ ਆ ਕੇ ਬਾਹਰ ਲੜਾਈ ਹੋਈ ਹੈ, ਤੇ ਆਪਾਂ ਕੁੰਡਾ ਲਗਾ ਕੇ ਹਲੇ ਅੰਦਰ ਹੀ ਗਏ ਆ ਤੇ ਸਾਡੇ ਬੂਹੇ 'ਚ ਹੀ ਬ- ਬੋਲਣ ਲੱਗ ਪਏ ਤੇ ਮੈਂ ਤੇ ਮੰਮੀ ਉੱਪਰ ਗਏ ਨੇ ਤੇ ਲਾਗੇ ਗਵਾਂਢੀਆਂ ਦਾ ਕੋਠਾ ਟੱਪ ਕੇ ਤੇ ਲਾਗੇ ਮੈਂ ਦੋ ਸਾਲ ਦਾ ਬੱਚਾ, ਮੈਂ ਪ੍ਰੈਗਨੈਂਟ ਆ, ਬੱਚਾ ਲੈ ਕੇ ਅਸੀਂ ਕੀ ਕਹਿੰਦੇ ਕੋਠਾ ਟੱਪ ਕੇ ਗਏ, ਕੋਠਾ ਟੱਪ ਕੇ ਆਪਾਂ ਗਏ, ਸਾਡੇ ਘਰੇ ਆ ਗਏ।
ਕਿੰਨੇ ਤੋਂ ਕਿੰਨੇ ਲੋਕ ਸੀਗੇ?
ਪੱਚੀ ਤੀਹ ਲੋਕ ਹੋਣੇ ਆ।
ਕੋਈ ਪੈਟਰੋਲ ਵਗੈਰਾ ਵੀ ਲੈ ਕੇ ਆਏ ਸੀ ਅੱਗ ਲਗਾਉਣ ਵਾਸਤੇ?
ਹਾਂਜੀ, ਪੈਟਰੋਲ ਕੀ ਦਾਤਰ, ਅ- ਅ- ਤੋਂ ਬਸ ਪਿਸਤੌਲ ਤੱਕ ਉਹਨਾਂ ਕੋਲ ਹੈਗੀ ਸੀ।
ਕਿਰਚਾ ਸੀ,
ਕੀ ਕੀ ਮੰਗ ਕਰਦੇ ਹੋ ਹੁਣ?
ਇਨਸਾਫ ਮੰਗਦੇ ਆਪਾਂ, ਇਨਸਾਫ ਬਸ ਕਿ ਸਾਨੂੰ ਇਨਸਾਫ ਚਾਹੀਦਾ।
ਸਾਡੇ ਨਾਲ ਇਨਸਾਫ, ਸਾਡੇ ਨਾਲ ਬੇਨਜਾਇਜ਼ ਹੋਈ।
ਕੋਈ ਫਰਗਾ ਫਾਇਰ ਬ੍ਰਿਗੇਡ ਦੀ ਗੱਡੀ ਆਈ ਉਸ ਟਾਈਮ ਜਦੋਂ ਅੱਗ ਲੱਗੀ ਹੋਈ ਸੀ?
ਨਾ ਕੋਈ ਨਹੀਂ ਆਈ।
ਸਾਡੇ ਗੁਆਂਢੀਆਂ ਨੇ ਅੱਗ ਬੁਝਾਈ ਸਾਰੀ।
ਪੁਲਿਸ ਨੂੰ ਫੋਨ ਕੀਤਾ, ਰੋ ਰੋ ਕੇ ਆਪਾਂ ਸੌ ਨੰਬਰ ਤੇ ਫੋਨ ਲਗਾਇਆ, ਪੁਲਿਸ ਆਈ ਦੋ ਗੱਡੀਆਂ, ਉਹਨਾਂ ਨੇ ਮੌਕੇ ਤੇ ਦੇਖਿਆ ਵੀ ਆ, ਪਰ ਪੁਲਿਸ ਨੇ ਸਾਡਾ ਕੋਈ ਨਹੀਂ ਦੇਖ ਇਨਸਾਫ ਕੋਈ ਇਨਸਾਫ ਨਹੀਂ ਕਰ ਰਿਹਾ।
ਹਜੇ ਤੱਕ ਕੋਈ ਨਹੀਂ ਹੈ ਇਨਸਾਫ ਨਹੀਂ, ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਇੱਥੇ ਤੱਕ A S I S H O ਤੱਕ ਗਏ ਆ, ਦੋ ਘੰਟੇ ਮੰਮੀ ਉਹ- ਉੱਥੇ ਥਾਣੇ ਉਹਨਾਂ ਨੇ ਬਿਠਾਇਆ ਮੰਮੀ ਨੂੰ ਤੇ ਪਰ ਉਹਨਾਂ ਨੇ ਕੋਈ ਇਨਸਾਫ ਨਹੀਂ, ਕੋਈ ਰਿਪੋਰਟ ਨਹੀਂ ਲਿਖੀ। ਜੀ ਮੈਂ ਮੰਮੀ ਤੇ ਬੱਚਾ ਹੀ ਸੀ ਘਰ, ਬਾਕੀ ਸਾਰੇ ਕੰਮ ਤੇ ਗਏ ਹੋਏ ਸੀ।
ਕੀ ਮੰਗ ਕਰਦੇ ਹੋ?
ਇਨਸਾਫ ਬਸ ਕਿ ਸਾਨੂੰ ਇਨਸਾਫ ਚਾਹੀਦਾ।
ਸਾਡੇ ਨਾਲ ਬੇਨਜਾਇਜ਼ ਹੋਈ, ਉਹਨਾਂ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਨਾਲ ਬੇਨਜਾਇਜ਼ ਕੀਤੀ ਇਹਨਾਂ ਨੇ, ਸਾਡੇ ਬੱਚਿਆਂ ਦੀ ਕੋਈ ਗਲਤੀ ਨਹੀਂ ਹੈਗੀ। ਉਹਨਾਂ ਨੇ ਬੇਨਜਾਇਜ਼ ਕੀਤੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਾਨੂੰ ਸਾਡੇ ਨਾਲ ਬੇਨਜਾਇਜ਼ ਕਰਦੇ ਪਏ, ਉਹਨਾਂ ਤੇ ਪਰਚੇ ਹੋਣੇ ਚਾਹੀਦੇ। ਉਹਨਾਂ ਨੂੰ ਵੀ ਤਾਂ ਪਤਾ ਲੱਗੇ ਘਰ ਕਿਸੇ ਦੇ ਕਿੱਦਾਂ ਅੱਗ ਲਾਈਦੀ ਤੇ ਕਿੱਦਾਂ ਵੜੀਦਾ ਕਿਸੇ ਦੇ ਘਰ ਜਾ ਕੇ। ਸਾਡੇ ਘਰ ਦਾ ਇੱਕ ਚੀਜ਼ ਨਹੀਂ ਛੱਡੀ ਮੈਡਮ ਉਹਨਾਂ ਨੇ, ਫਲੈਸ਼ ਤੱਕ ਤੋੜਤੀ ਸਾਡੀ।
ਠੀਕ।
ਤੁਸੀਂ ਕਿ ਮੰਨੋਗੇ ਕਿ ਇੱਕ ਛੋਟੀ ਛੋਟੀ ਚੀਜ਼ ਨੂੰ ਅੱਗ ਲਾਈ ਉਹਨਾਂ ਨੇ, ਨਿੱਕੀ ਨਿੱਕੀ ਚੀਜ਼ ਵੇਖ ਕੇ ਅੱਗ ਲਾਈ ਉਹਨਾਂ ਨੇ।
ਤੁਸੀਂ ਘਰ ਦੀ ਵੀਡੀਓ ਬਣਾ ਕੇ ਦੇਖੋਗੇ, ਇੱਕ ਕੀ ਕਹਿੰਦੇ ਬਲਬ ਤੱਕ ਨਹੀਂ ਜਗ ਰਿਹਾ ਘਰ 'ਚ, ਸਾਰੇ ਹਨੇਰਾ ਹੋਇਆ ਹੋਇਆ ਕਿ ਅਸੀਂ ਟੋਰਚ ਲਗਾ ਲਗਾ ਦੇਖਦੇ ਪਏ ਕੀ ਸਮਾਨ ਸਾਡਾ ਹੈਗਾ ਕਿ ਕੀ ਨਹੀਂ ਹੈਗਾ।
ਸਾਡੇ
ਇੱਥੋਂ ਤੱਕ ਅਲਮਾਰੀ ਕੀ ਆਹ ਮੋਟਰਸਾਈਕਲ ਹੈ, ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ ਹੋਈ ਗਲੀ ਦੇ ਵਿੱਚ ਲਿਆ ਕੇ।
ਵਾਲੀਆਂ ਚੀਜ਼ਾਂ, ਟੈਂਕੀ।
ਜੀ ਸਰ, ਰਾਤੀ ਇੱਕ ਝਗੜਾ ਹੋਇਆ ਸੀ ਜਿਸ ਤੋਂ ਬਾਅਦ ਕੁਝ ਵਿਅਕਤੀਆਂ ਵੱਲੋਂ ਇੰਦਰਾ ਕਲੋਨੀ ਘਰ ਦੇ ਵਿੱਚ ਅੱਗ ਲਗਾ ਦਿੱਤੀ ਗਈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ, ਅਜੇ ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜਿਹਦੇ ਜਿਹਦੇ ਵੀ ਜੋ ਵੀ ਕਾਰਵਾਈ ਬਣਦੀ ਹੈ, ਉਹ ਜ਼ਰੂਰ ਕਰਾਂਗੇ।
ਸਰ, ਅ, ਪਤਾ ਲੱਗਾ ਕਾਰਨਾਂ ਦਾ, ਕਿਸ ਕਾਰਨਾਂ ਕਰਕੇ ਝਗੜਾ?
ਅਜੇ ਕੋਈ ਨਹੀਂ, ਤਫਤੀਸ਼ ਚੱਲਦੀ ਹੈ, ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।
ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਇਹ ਵੀ ਬਾਅਦ 'ਚ ਹੀ ਪਤਾ ਲੱਗੂਗਾ ਜੀ। ਇਹਨਾਂ ਦੇ ਸਟੇਟਮੈਂਟ ਲਿਖ ਕੇ, ਜਿਹਦੀ ਜੇ ਸਟੇਟਮੈਂਟ ਲਿਖਾਂਗੇ, ਉਹ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਇਹਨਾਂ ਦੇ ਪੁਰਾਣੀ ਰੰਜਿਸ਼ ਕੀ ਆ।
ਕਿੰਨੇ ਤਾਂ
ਫਿਲਹਾਲ ਕੁਛ ਨਹੀਂ ਕਹਿ ਸਕਦੇ।
ਉਹ ਬਟ ਜਿਹੜੇ ਇੰਦਰਾ ਕਲੋਨੀ ਵਾਲੇ ਜਿਨ੍ਹਾਂ ਦੇ ਘਰ ਅੱਗ ਲੱਗੀ ਆ, ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਜੀ?
ਮੌਕਾ ਵੀ ਨਹੀਂ ਵੇ- ਅ, ਵੇ- ਵੇਖਣ ਪਹੁੰਚੇ।
ਜਦੋਂ ਰਾਤ ਮੌਕਾ ਵੇਖਣ ਗਏ ਆ ਜੀ, ਇਨ ਟਾਈਮ ਹੀ ਚਲੇ ਗਏ। ਇਹ ਤਾਂ ਗਲਤ ਗੱਲ ਆ ਜੀ, ਇਹ ਤਾਂ ਕਾਰਵਾਈ ਹੁੰਦਿਆਂ ਨਹੀਂ ਅਸੀਂ ਕਹੀ ਜਾਈਏ, ਪਰ ਦੁਨੀਆ ਨੇ ਤਾਂ ਕਹਿਣਾ ਕਿ ਕਹੀ ਜਾਂਦੀ ਆ, ਉਹਦਾ ਕੀ ਹੈ।
ਜੀ। ਹੁਣ ਹੁਣ ਦੋਨਾਂ ਪਾਰਟੀਆਂ ਤੇ ਕਾਰਵਾਈ ਹੋਏਗੀ?
ਉਹ ਵਾਲੇ ਜੋ ਵੀ ਬਣੂਗਾ, ਜਿੱਥੇ ਜਿੱਥੇ ਜੋ ਕਾਰਵਾਈ ਬਣੇਗੀ ਜ਼ਰੂਰ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।